ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ। 1509 ਬਾਸਮਤੀ ਦੀ ਪਨੀਰੀ ਆ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਇਹਦੀ ਸਭ ਨਾਲੋਂ ਵੱਡੀ ਸਮੱਸਿਆ ਆਪਾਂ ਵੇਖਦੇ ਹਾਂ, ਉਹ ਹੈ ਝੰਡਾ ਰੋਗ। ਤਾਂ ਝੰਡਾ ਰੋਗ ਤੋਂ ਆਪਾਂ ਜਿਹੜੀ PAU ਦੀ ਸਿਫਾਰਸ਼ ਆ, ਉਹ ਹੈਗੀ ਟ੍ਰਾਈਕੋਡਰਮਾ ਐਸਪੈਰਿਲਮ, ਜਿਹੜਾ IPL ਦਾ ਇਗਨੋਰ ਕਰਕੇ ਇੱਕ ਪ੍ਰੋਡਕਟ ਆਉਂਦਾ ਆਪਣਾ। ਤੇ 15 ਕੁ ਗ੍ਰਾਮ ਜਿਹੜਾ ਪਾਊਡਰ ਆ, ਇਹ ਤੁਸੀਂ 1 ਲੀਟਰ ਪਾਣੀ 'ਚ ਘੋਲ ਕੇ ਇਸ ਢੰਗ ਨਾਲ ਚਵੱਚਾ ਬਣਾ ਕੇ 6 ਘੰਟੇ ਡਿਪ ਕਰਨਾ। ਇਹ ਡਿਪ ਕਰਨ ਦੇ ਨਾਲ ਜਿਹੜਾ ਝੰਡਾ ਰੋਗ ਆ, ਉਹ ਤੁਹਾਡਾ 99% ਕੰਟਰੋਲ ਹੋਏਗਾ ਤੇ ਇਹਦਾ ਰਿਜ਼ਲਟ ਬਹੁਤ ਵਧੀਆ। ਪਿਛਲੇ ਸਾਲ ਵੀ ਆਪਾਂ ਡੈਮੋ ਲਾਏ ਆ ਇਹਦੇ, ਤੇ ਮੈਂ ਜਿੰਨੇ ਵੀ ਬਾਸਮਤੀ ਦੇ ਕਾਸ਼ਤਕਾਰ ਨੇ ਉਹਨਾਂ ਨੂੰ ਅਪੀਲ ਕਰਦਾ ਵੀ ਹੁਣ ਸਮੇਂ ਰਹਿੰਦੇ ਇਹ ਨਾਲ ਜੜ੍ਹਾਂ ਸੋਧ ਲਈਏ ਆਪਾਂ। ਜਦੋਂ ਆਪਾਂ ਮੁੜ ਕੇ ਫਸਲ ਦੇ ਵਿੱਚ ਝੰਡਾ ਰੋਗ ਸ਼ੁਰੂ ਹੋ ਜਾਂਦਾ, ਫਿਰ ਕੋਈ ਵੀ ਉੱਲੀ ਨਾਸ਼ਕ ਇਹਨੂੰ ਕੰਟਰੋਲ ਨਹੀਂ ਕਰਦਾ, ਕਿਉਂਕਿ ਸੈੱਲ ਐਲੋਂਗੇਸ਼ਨ ਹੋ ਜਾਂਦੀ ਹੈ। ਤਾਂ ਕਵੇਲੇ ਦੀਆਂ ਟੱਕਰਾਂ ਤੋਂ ਜ਼ਰੂਰੀ ਇਹ ਆ ਵੀ ਹੁਣ ਸਮੇਂ ਰਹਿੰਦੇ ਇਹਦਾ ਆਪਾਂ ਹੱਲ ਕਰ ਲਈਏ। ਮੁੜ ਕੇ ਖੇਤੀ ਖਰਚੇ ਵਧਾਉਣ ਵਾਲੀ ਗੱਲ ਆ, ਉਹਦਾ ਕੰਟਰੋਲ ਮੈਜ਼ਰ ਕੋਈ ਨਹੀਂ ਹੈ। ਧੰਨਵਾਦ ਜੀ।